ਪਾਣੀ ਦੀ ਲੌਗਿੰਗ ਨੂੰ ਲੈ ਕੇ ਹੁਣ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਆਪਣੀ ਟੈਕਨੋਲੋਜੀ ਨੂੰ ਤੇ ਆਪਣੇ ਇਨਫਰਾਸਟਰਕਚਰ ਨੂੰ ਜਿੰਨਾ ਵੱਧ ਤੋਂ ਵੱਧ ਵਧੀਆ ਕਰ ਸਕੀਏ, ਠੀਕ ਕਰ ਸਕੀਏ, ਲੋਕਾਂ ਦੀ ਸਹੂਲਤ ਵਾਸਤੇ ਯੂਜ਼ ਕਰ ਸਕੀਏ, ਇਹੀ ਨਗਰ ਨਿਗਮ ਦੀ ਕੋਸ਼ਿਸ਼ ਰਹਿੰਦੀ ਹੈ। ਇਸ ਕੋਸ਼ਿਸ਼ ਦੌਰਾਨ ਅਸੀਂ ਨਵੀਂ ਆਹ ਮਸ਼ੀਨ ਲਿੱਤੀ, ਜੋ ਕਿ ਅੱਜ ਤੋਂ ਹੀ ਕੰਮ 'ਤੇ ਲੱਗ ਜਾਏਗੀ ਤੇ ਲੋਕਾਂ ਦੀ ਸੇਵਾ ਕਰੇਗੀ ਤੇ ਇਨਸ਼ੋਰ ਕਰੇਗੀ ਕਿ ਜਿੱਥੇ ਵੀ ਵਾਟਰ ਲੌਗਿੰਗ ਦੀ ਪ੍ਰੋਬਲਮ ਆਉਂਦੀ ਹੈ, ਉਹ ਘੱਟ ਤੋਂ ਘੱਟ ਆਵੇ ਤੇ ਜਲਦੀ ਪਾਣੀ ਦੀ ਨਿਕਾਸੀ ਹੋਵੇ।
ਪਹਿਲਾਂ ਵੀ ਹੈਗੀ mayor ਸਾਹਿਬ ਇਸ ਤਰ੍ਹਾਂ ਦੀ ਮਸ਼ੀਨਾਂ?
ਜੀ, ਪਹਿਲਾਂ ਵੀ ਹੈਗੀ ਹੈ, ਹੁਣ ਮਗਰ ਆਪਾਂ ਨੂੰ ਸ਼ਾਰਟੇਜ ਸੀਗੀ, ਹੁਣ ਤਾਂ ਕਰਕੇ ਆਪਾਂ ਇੱਕ ਹੋਰ ਮਸ਼ੀਨ ਲਿੱਤੀ ਹੈ ਲੋਕਾਂ ਦੀ ਸਹੂਲਤ ਵਾਸਤੇ।
ਸਰ, ਇੱਕ ਮੀਟਿੰਗ ਰੱਖੀ ਹੈ ਬਰਸਾਤੀ ਮੌਸਮ ਨੂੰ ਮੁੱਖ ਰੱਖਦਿਆਂ ਅਫਸਰਾਂ ਨਾਲ, ਤੇ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਹਿਦਾਇਤਾਂ ਜਾਰੀ ਕੀਤੀਆਂ ਜੀ?
ਸਰ, ਸਾਰੇ ਕਾਉਂਸਲਰ ਸਾਹਿਬਾਨ ਦੀ ਕਾਫੀ ਦੇਰ ਤੋਂ ਡਿਮਾਂਡ ਸੀਗੀ ਕਿ ਉਹਨਾਂ ਦੇ ਡਾਇਰੈਕਸ਼ਨਸ ਤੇ ਕੰਮ ਹੋਵੇ ਤੇ ਕਾਫੀ ਦੇਰ ਤੋਂ ਅਸੀਂ ਉਸੇ ਡਾਇਰੈਕਸ਼ਨਸ ਤੇ ਕੰਮ ਕਰ ਵੀ ਰਹੇ ਸੀਗੇ, ਮਗਰ ਹੁਣ ਅਸੀਂ ਬਰਸਾਤੀ ਸੀਜ਼ਨ ਵਾਸਤੇ ਪੂਰੇ ਤਕੜੇ ਤਰੀਕੇ ਨਾਲ ਤਿਆਰ ਰਹੀਏ, ਇਸ ਕਰਕੇ ਅਸੀਂ ਕੱਲ੍ਹ ਸਾਰੇ ਕਾਰਪੋਰੇਸ਼ਨ ਦੇ ਸਟਾਫ ਦੀ ਤੇ ਅਫਸਰਾਂ ਦੀ ਮੀਟਿੰਗ ਬੁਲਾਈ ਸੀਗੀ, ਜੋ ਬਹੁਤ ਹੀ ਚੰਗੀ ਤਰ੍ਹਾਂ ਗਈ ਤੇ ਅਸੀਂ ਸਰਵੇ ਵੀ ਕਰਾਇਆ ਸੀਗਾ ਸਾਰੀਆਂ ਮੋਟਰਾਂ ਦਾ। ਉਹਦੇ 'ਚ ਜਿੰਨੀ ਵੀ ਤਕਲੀਫ ਸੀਗੀ, ਉਹ ਸਾਡੇ ਮੂਹਰੇ ਆ ਚੁੱਕੀ ਹੈ। ਹੁਣ ਅਸੀਂ ਜਲਦੀ ਉਹਨਾਂ ਨੂੰ ਵੀ 10 ਦਿਨ ਦਾ ਟਾਈਮ ਦਿੱਤਾ ਹੈ। ਉਹ 10 ਦਿਨਾਂ ਦੇ ਵਿੱਚ ਵਿੱਚ ਸਾਰੀ ਮੋਟਰਾਂ ਦੀ, ਡਿਸਪੋਜ਼ਲਾਂ ਦੀ ਚੰਗੀ ਤਰ੍ਹਾਂ ਸਫਾਈ ਕਰਕੇ ਤੇ ਚੰਗੀ ਤਰ੍ਹਾਂ ਉਹਨਾਂ ਨੂੰ ਵਰਕਿੰਗ ਕੰਡੀਸ਼ਨ 'ਚ ਕਰਨਗੇ, ਤਾਂ ਕਿ ਕੋਈ ਵੀ ਸਾਡੇ ਐਮਸੀ ਸਾਹਿਬਾਨ ਨੂੰ ਬਾਰਿਸ਼ਾਂ ਦੇ ਸਮੇਂ 'ਚ ਸਪੈਸ਼ਲੀ ਦਿੱਕਤ ਨਾ ਆਵੇ।
mayor ਸਾਹਿਬ, ਡੇਅਰੀਆਂ ਵੀ ਕਾਫੀ ਬਲੌਕ ਕਰਨੀਆਂ ਨੇ ਸੀਵਰੇਜ ਸਿਸਟਮ ਨੂੰ, ਇਹਨਾਂ ਨੂੰ ਲੈ ਕੇ ਕੋਈ ਪਲੈਨਿੰਗ?
ਇਸ ਚੀਜ਼ ਤੇ ਵੀ ਸਾਡੀ ਕਾਫੀ ਲੰਬੀ ਡਿਸਕਸ਼ਨ ਹੋਈ ਹੈ ਕੱਲ੍ਹ ਨੂੰ। ਅਸੀਂ ਪਹਿਲਾਂ ਤਾਂ ਉਹਨਾਂ ਦਾ ਜਿਹੜਾ ਸੈਪਟਿਕ ਟੈਂਕ ਹੁੰਦਾ, ਉਹ ਉਹਨਾਂ ਨੂੰ ਬਣਾਉਣ ਵਾਸਤੇ ਬੇਨਤੀ ਕਰਾਂਗੇ, ਮਗਰ ਜੇਕਰ ਉਹ ਡੇਅਰੀਆਂ ਉਹ ਸੈਪਟਿਕ ਟੈਂਕਸ ਨਹੀਂ ਬਣਾਉਂਦੀਆਂ ਤੇ ਅਸੀਂ ਉਹਨਾਂ ਦਾ ਸਟ੍ਰਿਕਟ ਤੋਂ ਸਟ੍ਰਿਕਟ ਐਕਸ਼ਨ ਲਵਾਂਗੇ। ਉਹ ਡੇਅਰੀਆਂ ਸੀਲ ਵੀ ਹੋ ਸਕਦੀਆਂ। ਅਸੀਂ ਕੋਈ ਚਾਰ ਪੰਜ ਬੰਦਿਆਂ ਕਰਕੇ ਹਜ਼ਾਰਾਂ ਬੰਦਿਆਂ ਨੂੰ ਪੀੜਿਤ ਨਹੀਂ ਕਰਨਾ ਚਾਹੁੰਦੇ।
ਇੱਕ 35 ਨੰਬਰ ਗਲੀ 'ਚ ਸਰ ਪਰਮਾਨੈਂਟ ਹੀ ਸੀਵਰ ਬਲੌਕ ਰਹਿੰਦਾ, ਉੱਥੇ ਸਕੂਲ ਵੀ ਹੈ ਜੀ, ਬੱਚੇ ਵੀ ਪਰੇਸ਼ਾਨ ਹੁੰਦੇ।
ਜੀ, ਇਹ ਤੁਹਾਡਾ MHR school ਵਾਲੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਮੇਰੇ ਧਿਆਨ 'ਚ ਕਾਫੀ ਦੇਰ ਤੋਂ ਹੈਗਾ ਜੀ। ਅਸੀਂ ਪਰਸਨਲੀ ਉੱਥੋਂ ਦੇ ਐਮਸੀ ਸਾਹਿਬਾਨ ਨੇ ਵੀ ਕਾਫੀ ਰੋਸ ਜ਼ਾਹਿਰ ਕੀਤਾ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ, ਤੇ ਅਸੀਂ ਵੀ ਪਰਸਨਲ ਲੈਵਲ ਤੇ ਕਾਫੀ ਵਾਰ ਸਫਾਈ ਕਰਾ ਚੁੱਕੇ ਹਾਂ। ਮਗਰ ਜਿੱਦਾਂ ਕਿ ਤੁਸੀਂ ਕਿਹਾ, ਇਹ ਦਿੱਕਤ ਸਾਡੇ ਹਿਸਾਬ ਨਾਲ ਤੇ ਸੀਵਰ ਬੋਰਡ ਦੇ ਹਿਸਾਬ ਨਾਲ ਡੇਅਰੀਆਂ ਕਰਕੇ ਆ ਰਹੀ ਹੈ। ਤੇ ਦੋ ਤਿੰਨ ਜਿਹੜੀਆਂ ਡੇਅਰੀਆਂ ਉਸ ਏਰੀਏ 'ਚ ਹੈਗੀਆਂ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਆਪਦੇ ਟੈਂਕਸ ਬਣਾਓ ਤੇ ਜਿਹੜਾ ਵੀ ਗੋਹਾ ਕਰਕਟ ਤੁਸੀਂ ਤੁਹਾਡਾ ਡਿਸਪੋਜ਼ ਆਫ ਹੁੰਦਾ, ਉਹਨੂੰ ਸੀਵਰ ਵਿੱਚ ਨਾ ਕੱਢਿਆ ਜਾਵੇ, ਬਲਕਿ ਆਪਦੇ ਸੈਪਟਿਕ ਟੈਂਕਸ 'ਚ ਪਾਇਆ ਜਾਵੇ, ਤਾਂ ਕਿ ਲੋਕਾਂ ਨੂੰ ਸਪੈਸ਼ਲੀ ਤਕਲੀਫ ਨਾ ਆਵੇ ਦੋ ਕੁ ਜਾਣਿਆਂ ਵਾਸਤੇ।
mayor ਸਾਹਿਬ, ਇੱਕ ਪ੍ਰਜਾਪਤ ਕਲੋਨੀ ਵਿੱਚ ਤੁਹਾਨੂੰ ਯਾਦ ਹੋਊਗਾ, ਮੈਂ ਤੁਹਾਡੇ ਧਿਆਨ 'ਚ ਲਿਆਂਦਾ ਸੀ, ਇੱਕ ਪਾਰਕ ਹੈਗਾ। ਉਸ ਪਾਰਕ ਵਿੱਚ ਕਾਫੀ ਉਸ ਮੁਹੱਲਾ ਵਾਸੀ ਜਿਹੜੇ ਕਿ ਗੋਹੇ ਨਾਲ ਪਾਥੀਆਂ ਉੱਥੇ ਰੱਖਦੇ ਨੇਗੇ। ਪਾਰਕ ਬਹੁਤ ਸੋਹਣਾ ਹੈਗਾ, ਉਹਦੇ ਵਿੱਚ ਕੁਝ ਮਸ਼ੀਨਾਂ ਲਾਈ ਜਾਵੇ ਤਾਂ ਬੱਚੇ ਖੇਲ ਸਕਣ ਤੇ ਦੂਜੀ ਗੱਲ ਇਹ ਹੈ ਕਿ ਰੈਜ਼ੀਡੈਂਸ ਏਰੀਆ ਹੈਗਾ, ਉੱਥੇ ਕਮਰਸ਼ੀਅਲ ਗੋਡਾਊਨ ਬਣ ਰਹੇ ਨੇਗੇ, ਉਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ?
ਸਰ, ਜਿਹੜਾ ਤੁਸੀਂ ਪਾਰਕ ਦਾ ਇਸ਼ੂ ਰੇਜ਼ ਕੀਤਾ, ਸਾਡੇ ਸਾਰੀ ਟੀਮ ਦਾ ਸਭ ਤੋਂ ਪਹਿਲਾ ਮਹੱਤਵ ਇਹੀ ਹੈ ਕਿ ਅਸੀਂ ਆਪਣੇ ਸ਼ਹਿਰ ਨੂੰ ਹਰਿਆ ਭਰਿਆ, ਸੇਫ ਤੇ ਗ੍ਰੀਨ ਬਣਾਈਏ ਤੇ ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਸਟ੍ਰਿਕਟ ਐਕਸ਼ਨ ਲੈਂਦੇ ਹਾਂ। ਹੁਣ ਦੇਖਦੇ ਹਾਂ ਕਿ ਕਿੱਦਾਂ ਅਸੀਂ ਉਸ ਨੂੰ ਇੱਕ ਬੱਚਿਆਂ ਦੇ ਖੇਡਣ ਵਾਸਤੇ ਪਾਰਕ ਬਣਾ ਸਕਦੇ ਹਾਂ। ਬਾਕੀ ਜਿਹੜੀ ਤੁਸੀਂ ਸਾਨੂੰ ਗੋਡਾਊਨ ਦੀ ਗੱਲ ਦੱਸੀ ਹੈ, ਉਹ ਤੁਸੀਂ ਪਲੀਜ਼ ਮੈਨੂੰ ਰਿਟਨ 'ਚ ਦੇ ਦਿਓ ਤਾਂ ਕਿ ਮੈਂ ਬਿਲਡਿੰਗ ਬ੍ਰਾਂਚ ਨੂੰ ਇੰਟੀਮੇਟ ਕਰਦਾ ਤੇ ਉਸ 'ਤੇ ਵੀ ਜਲਦ ਤੋਂ ਜਲਦ ਐਕਸ਼ਨ ਲਿੱਤਾ ਜਾਵੇ।
ਬਾਰਿਸ਼ਾਂ ਦੇ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ ਸਰ, ਕਿਉਂਕਿ ਬਾਰਿਸ਼ਾਂ ਆਉਣ ਵਾਲੀਆਂ ਨੇ ਸ਼ਹਿਰ ਵਾਸੀ?
ਸਰ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਹੁਣੇ ਕਿ ਸਾਰੇ ਡਿਸਪੋਜ਼ਲਾਂ ਦੀ ਅਸੀਂ ਪੂਰੀ ਚੰਗੀ ਤਰ੍ਹਾਂ ਰੈਕੀ ਕਰ ਰਹੇ ਹਾਂ ਕਿ ਤਾਂ ਕਿ ਪਾਣੀ ਦੀ ਜੋ ਨਿਕਾਸੀ ਹੈ ਉਹ ਜਲਦ ਤੋਂ ਜਲਦ ਹੋਵੇ।
ਜੀ।
ਪਹਿਲਾਂ 5 ਤੋਂ 6 ਘੰਟੇ ਲੱਗਦੇ ਸੀ, ਹੁਣ ਅਸੀਂ ਕੋਸ਼ਿਸ਼ ਕਰਕੇ ਉਹਨੂੰ ਪਾਣੀ ਦੀ ਨਿਕਾਸੀ ਨੂੰ 3 ਤੋਂ 4 ਘੰਟਿਆਂ ਦੇ ਵਿੱਚ ਵਿੱਚ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਤਾਂ ਕਿ ਲੋਕਾਂ ਨੂੰ ਤਕਲੀਫ ਨਾ ਆਵੇ। ਹੁਣ ਪਿੱਛੇ ਜੇ ਕਾਫੀ 2-3 ਦਿਨਾਂ ਤੋਂ ਸਿਰਕੀ ਬਾਜ਼ਾਰ ਵਿੱਚ ਇਸ਼ੂ ਚੱਲ ਰਿਹਾ ਸੀਗਾ, ਉਹ ਇਸ਼ੂ ਨੂੰ ਅਸੀਂ ਡੀਪਲੀ ਸਟੱਡੀ ਵੀ ਕੀਤਾ ਤੇ ਉਹ ਸਟੱਡੀ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਜਿਹੜਾ ਓਵਰਬ੍ਰਿਜ ਬਣ ਰਿਹਾ, ਪੁਲ ਬਣ ਰਿਹਾ, ਉਸ ਕਰਕੇ ਉਹ ਬਲੋਕੇਜ ਆਈ ਹੈ ਤੇ ਉਸ ਬਲੋਕੇਜ ਨੂੰ ਜਲਦੀ ਸੋਲਵ ਵੀ ਕੀਤਾ ਗਿਆ। ਰੋਜ਼ ਡੇਲੀ ਰਾਤ ਨੂੰ ਉੱਥੇ ਮਸ਼ੀਨਾਂ ਜਾ ਰਹੀਆਂ, ਮਗਰ ਉੱਥੇ ਅੰਦਰ ਸਿਲਟ ਹੀ ਇੰਨੀ ਫਸੀ ਹੋਈ ਹੈ ਕਿ ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ। ਉਸ ਲਈ ਸਾਡੇ ਜਿਹੜੇ ਸਟਾਫ ਹੈਗਾ ਨਗਰ ਨਿਗਮ ਦਾ ਤੇ ਸੀਵਰ ਬੋਰਡ ਦਾ, ਉਹ ਬਹੁਤ ਮਿਹਨਤ ਕਰ ਰਿਹਾ। ਅਸੀਂ ਖੁਦ ਵੀ ਕੱਲ੍ਹ ਰਾਤ ਨੂੰ ਉੱਥੇ।
mayor ਸਾਹਿਬ, ਲਾਸਟ ਸਵਾਲ ਹੈ ਮੇਰਾ। ਪਰਸਰਾਮ ਨਗਰ ਵਿੱਚ ਤੁਸੀਂ ਵਿਜ਼ਿਟ ਕੀਤਾ ਹੋਊਗਾ, ਉੱਥੇ ਨਾ ਮੀਟਰ ਕਾਫੀ ਨੀਵੇਂ ਲੱਗੇ ਨੇਗੇ।
ਜੀ।
ਉਸ ਦਾ ਕਿਸ ਤਰ੍ਹਾਂ ਦਾ?
ਸਰ, ਪਰਸਰਾਮ ਨਗਰ ਦੇ ਜਿਹੜੇ ਮੀਟਰ ਹੈ, ਪਹਿਲਾਂ ਤਾਂ ਉੱਥੇ ਪਾਣੀ ਭਰ ਜਾਂਦਾ ਹੈ ਤੇ ਉਸ ਮੀਟਰਾਂ ਨੂੰ ਉੱਪਰ ਚੁਕਾਉਣ ਦਾ ਤਿਆਰੀ ਅਸੀਂ ਸ਼ੁਰੂ ਕਰਤੀ ਹੈ ਤੇ ਉਹ ਜਲਦੀ ਸਾਰੇ ਮੀਟਰ ਹਾਈਟ ਤੇ ਚੱਕੇ ਜਾਣਗੇ ਤਾਂ ਕਿ ਬਿਜਲੀ ਦੇ ਕਰੰਟ ਨਾਲ ਕਿਸੇ ਦੀ ਮੌਤ ਨਾ ਹੋਵੇ।
ਪਾਵਰਸ ਰੋਡ ਤੇ ਜਿਹੜਾ ਸੀਵਰੇਜ ਹੈ ਜਿਹੜਾ ਓਵਰ ਹੋ ਜਾਂਦਾ ਹੈਗਾ, ਜਿਹੜਾ ਹੀ ਬਾਰਿਸ਼ ਆ ਜਾਂਦੀ ਹੈ ਉੱਥੇ ਜਿਹੜਾ
ਸਰ, ਉਹੀ ਮੈਂ ਤੁਹਾਨੂੰ ਜਿੱਦਾਂ ਕਿਹਾ ਕਿ ਇਹ ਡਿਸਪੋਜ਼ਲਾਂ ਨਾਲ ਹੀ ਠੀਕ ਹੋਏਗਾ ਮਸਲਾ ਤੇ ਇਹ ਡਿਸਪੋਜ਼ਲ ਜਿਹੜੇ ਬਣੇ ਨੇ ਆਪਣੇ, ਉਹਨਾਂ ਨੂੰ ਜਲਦ ਤੋਂ ਜਲਦ ਅਸੀਂ ਦਰੁਸਤ ਕਰਾਂਗੇ ਜਿਹੜੀ ਵੀ ਕਮੀਆਂ ਨੇ, ਤੇ ਉਹ ਜਦੋਂ ਪ੍ਰੋਪਰ ਫੁੱਲੀ ਵਰਕਿੰਗ ਕੰਡੀਸ਼ਨ 'ਚ ਹੋਣਗੀਆਂ ਤਾਂ ਮੈਨੂੰ ਨਹੀਂ ਲੱਗਦਾ ਜਲਦ ਤੋਂ ਜਲਦ ਉਹ ਪਾਣੀ।
ਦੇਖਿਆ ਜਾਵੇ ਪਰਸੋਂ ਥੋੜ੍ਹੀ ਜਿਹੀ ਬਾਰਿਸ਼ ਆਈ ਸੀਗੀ, ਬਾਰਿਸ਼ ਦਾ ਪਾਣੀ ਘੱਟ ਸੀ, ਜਿਹੜਾ ਸੀਵਰੇਜ ਦਾ ਪਾਣੀ
ਉਸੇ ਦੀ ਵਜ੍ਹਾ ਤੋਂ ਅਸੀਂ ਬਾਰਿਸ਼ਾਂ ਦੇ ਮੁੱਦੇ ਨੂੰ ਲੈ ਕੇ ਮੀਟਿੰਗ ਬੁਲਾਈ ਸੀਗੀ ਕੱਲ੍ਹ ਸਾਰੇ ਅਫਸਰਾਂ ਦੀ, ਤੇ ਮੀਟਿੰਗ ਕਾਫੀ ਵੈਲਿਊਏਬਲ ਰਹੀ। ਸਾਡੇ ਕੋਲ ਸਾਰੇ ਇਨਸਾਈਟਸ ਵੀ ਆ ਗਏ ਤੇ ਅਸੀਂ ਉਹ ਤੁਹਾਨੂੰ ਭੇਜ ਵੀ ਦਿੱਤੇ।
ਰੋਡ ਚੌੜਾ, ਕਹਿੰਦੇ mayor ਸਾਹਿਬ ਤੇ mayor ਸਾਹਿਬ ਦੇ ਪਿਤਾ ਜੀ ਚਾਹੁੰਦੇ ਨੇ ਵੀ ਇਹ ਰੋਡ ਚੌੜਾ ਹੋਵੇ।